ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਲਗਾਤਾਰ ਹੋ ਰਹੀਆਂ ਬਰਸਾਤਾਂ ਦੇ ਕਾਰਨ ਸਬਜ਼ੀਆਂ ਦੇ ਰੇਟ ਅਚਾਨਕ ਵੱਧ ਗਏ ਹਨ। ਪਿਛਲੇ 4-5 ਦਿਨਾਂ ਦੇ ਵਿੱਚ ਸਬਜ਼ੀਆਂ ਦੇ ਰੇਟ ਕਈ ਗੁਣਾ ਹੋ ਗਏ ਹਨ। ਇਸ ਦਾ ਕਾਰਨ ਲਗਾਤਾਰ ਹੋ ਰਹੀ ਬਰਸਾਤ ਦੱਸਿਆ ਜਾ ਰਿਹਾ ਹੈ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਪਹਾੜਾਂ ਤੋਂ ਆਉਣ ਵਾਲੀ ਸਬਜ਼ੀਆਂ ਜਿਵੇਂ ਫਲੀਆਂ, ਤੋਰੀਆਂ, ਪਹਾੜੀ ਕਰੇਲਾ, ਗੋਭੀ, ਮਟਰ ਆਦਿ ਦੀ ਆਮਦ ਘਟ ਗਈ ਹੈ। ਉੱਥੇ ਹੀ ਪੰਜਾਬ ਦੇ ਵਿੱਚ ਬਰਸਾਤ ਤੋਂ ਬਾਅਦ ਧੁੱਪ ਚੜ੍ਹਨ ਦੇ ਨਾਲ ਮੌਸਮ ਦੇ ਵਿੱਚ ਨਮੀ ਵੱਧ ਜਾਂਦੀ ਹੈ ਤੇ ਉਮਸ ਹੋ ਜਾਂਦਾ ਹੈ, ਜਿਸ ਕਾਰਨ ਸਬਜ਼ੀਆਂ ਜਲਦੀ ਖਰਾਬ ਹੋ ਜਾਂਦੀਆਂ ਹਨ ਅਤੇ local ਲੈਵਲ ਤੇ ਸਬਜ਼ੀਆਂ ਦੀ ਪੈਦਾਵਾਰ ਵੀ ਹੁਮਸ ਦੇ ਕਾਰਨ ਨਹੀਂ ਹੁੰਦੀ, ਜਿਸ ਕਾਰਨ ਬਰਸਾਤ ਦੇ ਦਿਨਾਂ ਦੇ ਵਿੱਚ ਹਰ ਸਾਲ ਸਬਜ਼ੀਆਂ ਦੇ ਰੇਟ ਵੱਧਦੇ ਹਨ। ਪਰ ਇਸ ਵਾਰ ਮਾਨਸੂਨ ਕਰੀਬ 10 ਦਿਨ ਪਹਿਲਾਂ ਆਉਣ ਦੇ ਕਾਰਨ ਇਹ ਰੇਟ ਜਲਦੀ ਵਧਣੇ ਸ਼ੁਰੂ ਹੋ ਗਏ। ਉੱਥੇ ਹੀ ਸਬਜ਼ੀਆਂ ਖਰੀਦਣ ਆਏ ਲੋਕਾਂ ਦਾ ਕਹਿਣਾ ਹੈ ਕਿ ਉਹ ਸਬਜ਼ੀਆਂ ਦੇ ਰੇਟ ਸੁਣ ਕੇ ਹੈਰਾਨ ਰਹਿ ਗਏ ਹਨ ਅਤੇ ਸਬਜ਼ੀਆਂ ਖਰੀਦਣ ਦੀ ਬਜਾਏ ਹੁਣ ਅਚਾਰ ਪਾਉਣ ਨੂੰ ਤਰਜੀਹ ਦੇ ਰਹੇ ਹਨ ਅਤੇ ਹੁਣ ਅਚਾਰ ਨਾਲ ਰੋਟੀ ਖਾਣੀ ਚੰਗੀ ਹੈ। ਸਬਜ਼ੀਆਂ ਵਿਕਰੇਤਾਵਾਂ ਸਾਗਰ ਖੰਨਾ ਅਤੇ ਬਲਵਿੰਦਰ ਨੇ ਦੱਸਿਆ ਕਿ ਵੈਸੇ ਤਾਂ ਹਰ ਸਾਲ ਬਰਸਾਤ ਦੇ ਦਿਨਾਂ ਦੇ ਵਿੱਚ ਸਬਜ਼ੀਆਂ ਦੇ ਰੇਟ ਵੱਧਦੇ ਹਨ, ਪਰ ਇਸ ਵਾਰ ਬਰਸਾਤ ਜਲਦੀ ਆਉਣ ਦੇ ਕਾਰਨ ਇਹ ਰੇਟ ਜਲਦੀ ਅਤੇ ਜ਼ਿਆਦਾ ਵੱਧ ਗਏ ਹਨ। ਪਹਾੜਾਂ ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਸਬਜ਼ੀਆਂ ਦੀ ਆਮਦ ਘਟ ਗਈ ਹੈ ਤੇ ਇੱਥੇ ਦੇ ਕਿਸਾਨਾਂ ਨੇ ਸਬਜ਼ੀ ਖਰਾਬ ਹੋਣ ਦੇ ਡਰ ਦੇ ਨਾਲ ਇਸ ਵਾਰ ਸਬਜ਼ੀ ਲਗਾਈ ਹੀ ਘੱਟ ਸੀ। ਪਹਾੜੀ ਸਬਜ਼ੀਆਂ ਜਿਵੇਂ ਫਲੀਆਂ, ਮਟਰ, ਤੋਰੀ, ਲੌਕੀ, ਕਰੇਲਾ, ਭਿੰਡੀ ਆਦਿ ਦੇ ਰੇਟ 4 ਦਿਨਾਂ ਦੇ ਵਿੱਚ ਦੁੱਗਣੇ ਤਿੱਗਣੇ ਹੋ ਗਏ ਹਨ, ਜਿਸ ਦੇ ਕਾਰਨ ਸਬਜ਼ੀਆਂ ਦੀ ਵਿਕਰੀ ਦੇ ਵਿੱਚ ਕਾਫੀ ਕਮੀ ਆਈ ਹੈ। ਘੱਟੋ ਘੱਟ ਬਰਸਾਤ ਦੇ ਮਹੀਨੇ ਦੇ ਵਿੱਚ ਸਬਜ਼ੀਆਂ ਦੇ ਰੇਟ ਘੱਟ ਹੋਣ ਦੇ ਆਸਾਰ ਨਜ਼ਰ ਨਹੀਂ ਆ ਰਹੇ। ਗੁਰਦਾਸਪੁਰ ਤੋਂ Punjab TV Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਨਮਸਕਾਰ ਜੀ, ਸੋਸ਼ਲ ਵਰਕਰ। ਮੈਂ ਅੱਜ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰਦਿਆਂ ਨੇ ਵੀ ਕਿਹਾ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ, ਸਬਜ਼ੀ ਲੈ ਆਓ। ਘਰਦਿਆਂ ਨੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ ਹੈ। ਅੱਜ ਤੋਂ 15 ਦਿਨ ਪਹਿਲੇ ਅਗਰ ਮੈਂ ਪਿਆਜ਼ ਲੈਣ ਗਿਆ ਸੀ, 17 ਰੁਪਏ ਕਿਲੋ ਮਿਲੇ ਸੀਗੇ। ਹੁਣ ਅੱਜ ਦਾ ਰੇਟ ਜਿਹੜਾ ਵਾ 35 ਰੁਪਏ ਕਿਲੋ ਹੈ। ਸਾਰੀ ਸਬਜ਼ੀ ਜਿਹੜੀ ਹੈ ਉਹ ਮਹਿੰਗੀ, ਦੋ ਦੋ ਤਿੰਨ ਤਿੰਨ ਗੁਣਾ ਰੇਟ ਵੱਧ ਗਏ ਹੋਏ ਹਨ। ਕਾਰਨ ਇਹੀ ਕਿ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ, ਸਾਰੇ ਬੰਨੇ ਬਰਸਾਤ ਪੈ ਰਹੀ ਹੈ। ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਵੀ, ਪਹਾੜਾਂ ਦੇ ਵਿੱਚ ਵੀ, ਪਹਾੜਾਂ ਤੋਂ ਟਰਾਂਸਪੋਰਟੇਸ਼ਨ ਦੇ ਨਾਲ ਸਬਜ਼ੀ ਪੰਜਾਬ ਦੇ ਵਿੱਚ ਨਹੀਂ ਆ ਰਹੀ। ਔਰ ਜਿਹੜੀ ਸਾਡੀ local ਸਬਜ਼ੀ ਹੈ, ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਮਰ ਗਈ ਹੈ ਔਰ ਸਬਜ਼ੀ ਜਿਹੜੀ ਹੈ ਮੋਸਟਲੀ ਜਿਹੜੀ ਹੈ ਖਰਾਬ ਹੋ ਗਈ ਹੈ, ਜਿਹਦੇ ਨਾਲ ਰੇਟ ਜਿਹੜੇ ਆ ਤਿੰਨ ਤਿੰਨ ਗੁਣਾ ਵੱਧ ਗਏ ਹਨ। ਔਰ ਹੁਣ ਆਮ ਲੋਕਾਂ ਦੀ ਰਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਇਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ, ਛੋਟੇ ਅੰਬ ਜਿਹੜੇ ਆ, ਅਚਾਰੀ ਅੰਬ ਕਾਫੀ ਮਾਰਕੀਟ 'ਚ ਮੈਂ ਦੇਖ ਰਿਹਾ, ਮੰਡੀ 'ਚ ਕੈਮਰਾ ਮਾਰ ਲਓ, ਦੇਖ ਲਓ, ਕਾਫੀ ਆਏ ਹੋਏ ਨੇ। ਵੀ ਸਸਤੇ ਵੀ ਹੈਗੇ ਆ, ਅਚਾਰ ਪਾਓ। ਇਹ 7, 15, 16 ਦਿਨ ਹੋਰ ਜਿਹੜੇ ਸੌਣ ਮਹੀਨੇ ਤੱਕ ਬਰਸਾਤਾਂ ਰੈਗੂਲਰ ਹੋਣੀਆਂ ਨੇ, ਅਚਾਰ ਨਾਲ ਪ੍ਰਸ਼ਾਦਾ ਖਾਵਾਂਗੇ ਤੇ ਪਰਿਵਾਰ ਚੱਲੇਗਾ। ਨਹੀਂ ਤੇ ਜੇ ਸਬਜ਼ੀ ਵਾਲਾ ਸਿਸਟਮ, ਜੇ ਅਸੀਂ ਕਿਲੋ ਲੈਣ ਆਉਂਦੇ ਸੀ, ਅੱਧਾ ਕਿਲੋ ਲੈਣ ਆਉਂਦੇ ਸੀ, ਹੁਣ ਤੇ ਪਾਈਆ ਦੇ ਆ ਕੇ ਬ੍ਰੇਕ ਵੱਜ ਗਈ ਹੈ।
ਸਬਜ਼ੀ ਯਕਦਮ ਮਹਿੰਗੀ ਹੋ ਗਈ ਹੈ। ਇੱਧਰ ਦੀ local ਤੇ ਸਬਜ਼ੀ ਖਤਮ ਹੋ ਗਈ ਵੀ ਇੱਕ ਦੋ ਬਾਰਿਸ਼ ਦੇ ਨਾਲ ਹੀ। ਹੁਣ ਤੇ ਸਬਜ਼ੀ ਪਹਾੜ ਚ ਆਉਣ ਡਈ, ਉਹਦਾ ਕਰਕੇ ਸਬਜ਼ੀ ਥੋੜੀ ਮਹਿੰਗੀ, ਅੱਧੀ ਪੱਲੇ ਪੈਂਦੀ, ਅੱਧੀ ਖਰਾਬ ਨਿਕਲਦੀ ਹੈ ਤੇ ਗਾਹਕ ਨੂੰ ਇਸ ਵਾਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਿਲ ਆ। ਗਾਹਕ ਰੇਟ ਪੁੱਛ ਕੇ ਥੋੜਾ ਅੱਗੇ ਪਿੱਛੇ ਹੋ ਜਾਂਦਾ, ਯਾਰ ਇਹਦੇ ਨਾਲ ਤੇ ਦਾਲ ਚੰਗੀ ਖਾ, ਆਲੂ ਦੀ ਤੜੀ ਬਣਾ ਕੇ ਰੋਟੀ ਖਾ ਲੈਣੀ, ਟਾਈਮ ਪਾਸ ਕਰਨਾ ਬਸ।
ਕੀ ਕਾਰਨ ਹੈ ਰੇਟ ਵਧਣ ਦਾ?
ਇਹੀ ਸਬਜ਼ੀ ਹੁਣ local ਤਾਂ ਇੱਥੋਂ ਖਤਮ ਹੋ ਗਈ ਆ, ਪਹਾੜ 'ਚ ਸਬਜ਼ੀ ਆਉਣ ਡਈ ਹੈ।
ਪਹਾੜਾਂ ਤੇ ਬਾਰਿਸ਼ਾਂ ਹੁੰਦੀਆਂ।
ਪਹਾੜ 'ਚ ਵੀ ਬਾਰਿਸ਼ਾਂ ਸ਼ੁਰੂ ਹੋਈ ਦੀਆਂ ਜੀ, ਇਸ ਕਰਕੇ ਥੋੜਾ ਫਰਕ ਪੈ ਗਿਆ ਵਾ ਰੇਟ ਦੇ ਵਿੱਚ।
ਦੁਕਾਨਦਾਰੀ ਤੇ ਕਿੰਨਾ ਫਰਕ ਪਿਆ?
50% ਫਰਕ ਪਿਆ ਜੀ।
50%?
50% ਫਰਕ ਪੈ ਗਿਆ।
ਇਹ ਜਿੱਦਾਂ ਅਰਬੀ ਦਾ ਰੇਟ, ਫਲੀਆਂ ਦਾ ਰੇਟ ਕੀ ਚੱਲ ਰਿਹਾ ਹੈ?
ਅਰਬੀ
ਅੱਜ ਤੋਂ ਹਫ਼ਤਾ ਪਹਿਲੇ ਕੀ?
ਉਹ ਤਾਂ ਨਾਰਮਲ ਸੀਗਾ, ਉਹ ਪਹਿਲੇ ਤੇ 50 ਕੁ ਰੁਪਏ ਕਿਲੋ, ਹੁਣ 60 ਕੁ ਰੁਪਏ ਕਿਲੋ ਆ। ਤੇ ਗੋਭੀ ਪਹਿਲੇ ਹੈਗੀ 50, 40, 50 ਰੁਪਏ, ਹੁਣ ਗੋਭੀ 80 ਰੁਪਏ ਕਿਲੋ ਆ।
ਕੀ ਇਹਦਾ ਰੇਟ ਕੀ ਚੱਲ ਰਿਹਾ ਹੈ?
ਘੀਆ ਰੇਟ 60 ਰੁਪਏ ਕਿਲੋ।
ਇਹ ਸਾਰਾ ਇੱਕ ਹਫ਼ਤੇ ਦੇ ਵਿੱਚ ਵਿੱਚ ਵਧੇ?
ਆ 2-4 ਦਿਨ 'ਚ ਹੀ ਫਰਕ ਪਿਆ।
2-4 ਦਿਨ?
ਹਾਂਜੀ, 2-4 ਦਿਨ।
ਕੀ ਲੱਗਦਾ ਹੈ ਕਿੰਨੀ ਕੁ ਦੇਰ ਤੱਕ ਡਾਊਨ ਆਉਣਗੇ ਸਬਜ਼ੀ?
ਦੇਖੋ, ਹੁਣ ਤਾਂ ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ।
ਜਿੰਨੀ ਦੇਰ ਬਰਸਾਤ ਹੈ ਆਉਣ ਦੇ।
ਹਾਂ, ਬਾਰਿਸ਼ਾਂ ਦੇ ਵੈਸੇ ਇੱਧਰ ਤੇ ਪੰਜਾਬ 'ਚ ਤੇ ਘੱਟ ਆ, ਪਹਾੜ 'ਚ ਇੱਧਰ local ਸਬਜ਼ੀ ਆਉਂਦੀ ਆ, ਉਧਰੋਂ ਤੇ ਥੋੜਾ ਫਰਕ ਪੈ ਹੀ ਜਾਣਾ ਵਾ ਰੇਟ 'ਚ।
ਜਿੰਨੀ ਦੇਰ ਬਰਸਾਤ ਹੈ, ਸਬਜ਼ੀ ਦੇ ਆਸਾਰ ਹੈਗੇ ਆ ਰੇਟ ਘਟਣ ਦੇ?
ਨਾ ਮੁਸ਼ਕਲ ਆ, ਨਾ, ਨਾ, ਨਾ ਮੁਸ਼ਕਲ, ਨਾ ਮੁਸ਼ਕਲ।
ਹਰ ਸਾਲ ਹੁੰਦਾ ਏਦਾਂ?
ਹਾਂਜੀ, ਹਰ ਸਾਲ ਇਦਾਂ ਹੁੰਦਾ। ਇਸ ਵਾਰ ਤਾਂ ਥੋੜਾ ਟਮਾਟਰ ਦਾ ਫਰਕ ਵਾ, ਨਹੀਂ ਤੇ ਟਮਾਟਰ ਅੱਜ ਕੱਲ੍ਹ 100, 120 ਤੱਕ ਪਹੁੰਚ ਜਾਂਦਾ ਸੀਗਾ।